ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਨੂੰ ਆਪਾਂ ਸਵੇਰ ਸ਼ਾਰਟ ਵੀ ਅਪਲੋਡ ਕੀਤਾ ਸੀਗਾ। ਸਾਹੀਵਾਲ ਵੱਛੀ ਆ ਜਿਹੜੀ ਦੂਜਾ ਸੂਆ ਸੂਈ, ਇਹਦੀ ਜੇਰਾ ਪੈ ਚੁੱਕੀ ਆ ਪ੍ਰੋਪਰ, ਦੇਖ ਸਕਦੇ ਹੋ ਤੁਸੀਂ, ਜੇਰ ਪੈ ਚੁੱਕੀ ਆ, ਸਵੇਰ ਇਹ ਸੂਈ ਆ। ਥਣ ਬਹੁਤ ਸੋਹਣਾ ਲੱਗਿਆਗਾ, ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ। ਮਗਰ ਇਹਦੇ ਮੇਲ ਕਾਫ ਆ, ਤੋੜ ਕੇ ਦਿਖਾਵਾਂਗੇ ਤੁਹਾਨੂੰ। ਥਣ ਬਹੁਤ ਸੋਹਣਾ ਮੁੱਠੀ ਦੀ ਚਵਾਈ ਵਾਲਾ ਲੱਗਿਆਗਾ। ਵੀਹ ਇੱਕੀ ਕਿਲੋ ਦੁੱਧ ਇਹਨੇ ਪਹਿਲਾਂ ਸੂਏ ਪਾਇਆ ਹੋਇਆਗਾ। ਵਧੀਆ ਕੇਅਰ ਨਾਲ ਐਤਕੀ ਵੀਹ ਇੱਕੀ ਤੋਂ ਪਲੱਸ ਦੁੱਧ ਪਾ ਦੂਗੀ। ਆ ਤੋਰਾ ਵਗੈਰਾ ਬੈਠ ਦਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਆ ਬੈਠ ਦਾ, ਪੂਰਾ ਕੰਬਲ ਕੁੰਬਲ ਆ, ਸਾਰੀਆਂ ਕਰੈਕਟਰ ਪੂਰੇ ਕਰਦੀ ਆ ਸਾਹੀਵਾਲ ਦੇ। ਜਿਹੜਾ ਪ੍ਰਿੰਟ ਆ ਉਹ ਚਿੱਟਾ ਡੱਬਾ ਆ ਗਿਆ ਇਹਦਾ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਸੋਹਣਾ ਹਵਾਨਾ ਹੈਗਾ, ਜੋਸ ਵਾਲਾ ਹਵਾਨਾ ਪੂਰਾ ਭਰਿਆ ਹੋਇਆ ਹੈਗਾ, ਦੇਖ ਸਕਦੇ ਹੋ ਤੁਸੀਂ। ਜਿਹੜੇ ਮੇਰੇ ਵੀਰਾਂ ਨੂੰ ਇਹ ਬੈੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ ਆਪਾਂ। ਇੱਕ ਵਾਰੀ ਤੋਰ ਦੇ ਪੁੱਤ ਉਹਨੂੰ, ਕੋਈ ਨਾ। ਜੇਰ ਪੈ ਚੁੱਕੀ ਹੈ ਜੀ, ਤੁਸੀਂ ਆ ਦੇਖ ਸਕਦੇ ਹੋ। ਤੋਰਾ ਦੁਬਾਰੇ ਤੋਰ ਦੇ ਪੁੱਤ, ਤੋਰ ਦੇ, ਕੋਈ ਨਾ। ਘੁਮਾ ਲਾ ਪੁੱਤ, ਘੁਮਾ ਲਾ, ਇੱਧਰ ਲਿਆ। ਤੁਹਾਨੂੰ ਧਾਰਾਂ ਮਾਰ ਕੇ ਜ਼ਰੂਰ ਦਿਖਾਵਾਂਗੇ। ਥੋੜਾ ਜਿਹਾ ਐਚ ਐਫ ਦਾ ਕ੍ਰਾਸ ਆ ਗਿਆ ਇਹ ਪ੍ਰਿੰਟ ਦਾ ਦੇਖਣ 'ਚ, ਬਾਕੀ ਠੰਡੀ ਸੀਲ ਫੁੱਲ ਆ ਗਈ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਧਾਰਾਂ ਦੀ ਆਪਣੀ ਥਣਾਂ ਦੀ ਜ਼ਿੰਮੇਵਾਰੀ ਹੋਊਗੀ। ਪਾਸ ਕਰਕੇ ਤੋਰਾਂਗੇ, ਪਾਸ ਹੋ ਚੁੱਕੀ ਆ, ਬੱਚੇ ਨੂੰ ਬੌਲੀ ਪਿਆਤੀ ਇਹਦੀ ਕੱਢ ਕੇ। ਹੁਣ ਤੁਹਾਨੂੰ ਧਾਰਾਂ ਮਾਰ ਕੇ ਦਿਖਾਉਣੇ ਆ। ਆ ਧਾਰਾਂ ਤੁਸੀਂ ਦੇਖ ਸਕਦੇ ਹੋ, ਮਾਰ ਦਿਓ ਜੀ। ਪੂਰੀ ਸੋਹਣੀ ਪੋਲੀ ਤੇ ਮੋਟੀ ਚਵਾਈ ਆ, ਕੋਈ ਭੂਰ ਸਰਲਾ ਨਹੀਂ। ਅਗਲੀ ਮਾਰ ਦਿਓ। ਠੀਕ ਹੈ ਜੀ, ਓਕੇ ਆ। ਧਾਰਾਂ ਤੁਹਾਨੂੰ ਮਰਵਾਤੀਆਂ ਕਿਸਾਨ ਵੀਰੋ। ਸੋ ਤੁਸੀਂ ਜਦੋਂ ਵੀ ਮਰਜ਼ੀ ਦਾ ਸੌਦਾ ਕਰ ਸਕਦੇ ਹੋ ਆਪਣਾ ਫੋਨ ਤੇ। ਜੇਰ ਪੈ ਚੁੱਕੀ ਹੈ ਇਹਦੀ, ਬਹੁਤ ਮੇਨ ਕੰਮ ਹੁੰਦਾ ਜੇਰ ਦਾ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ ਨਾਲ ਜੀ, ਧੰਨਵਾਦ।